ਜਮੀ ਗੋਲ ਨੇ ਜੀ।
ਬਾਟੀ ਮਾਰ ਕੇ ਬਣਾ ਲਿਓ, ਨਹੀਂ ਗੋਲ ਮਾਰ।
ਇੱਕ ਰਾਜੇ ਦੀ ਪੁਲਿਸ ਦੂਜੇ ਰਾਜੇ ਦੇ
ਕੀ ਕਹਿਣਾ ਚਾਹੋਗੇ ਪੰਜਾਬ ਪੁਲਿਸ ਦਾ ਜੋ ਰਵੱਈਆ, ਉਸ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਐਕਸ਼ਨ ਲਓ ਸਰ। ਪੰਜਾਬ ਪੁਲਿਸ ਵੀ ਸਰ ਕਿਆ ਕਰੇ?
ਯਾਰ, ਕੱਲ੍ਹ ਨੂੰ ਜੇ ਹਰਿਆਣੇ ਵਾਲੇ ਪੰਜਾਬ ਜਾ ਕੇ ਇਹ ਦੱਬ ਲੈਣਗੇ, ਅਸੀਂ ਕਿੱਥੇ ਜਾਵਾਂਗੇ? ਪੰਜਾਬ ਭਗਵੰਤ ਮਾਨ ਦਾ ਇੱਕ ਬਿਆਨ ਨਹੀਂ ਆਇਆ।
ਰਾਜੇ ਦੇ ਵਿੱਚ
ਤੁਹਾਡੀ ਮੰਗ ਕੀ ਹੈ ਪੰਜਾਬ ਸਰਕਾਰ
ਮੰਗ ਸਰਕਾਰ ਕੀ ਹੈ ਯਾਰ, ਸਾਡੇ ਮੁੰਡੇ ਸ਼ਹੀਦ ਹੋਣ ਨੂੰ ਰੱਖੇ ਨੇ? ਹੱਦ ਹੋ ਗਈ। ਕੱਲ੍ਹ ਨੂੰ ਅਸੀਂ ਬਾਰਡਰਾਂ ਤੇ ਵੀ ਅਸੀਂ ਮਰੀਏ, ਇੱਥੇ ਵੀ ਅਸੀਂ ਮਰੀਏ। ਹੁਣ ਆਹ ਜਿਹੜਾ ਪੁੱਲ ਆ, ਪੰਜਾਬ ਦੀ ਹੱਦ ਚ ਆਉਂਦਾ। ਮੁੱਖ ਮੰਤਰੀ ਦਾ ਇੱਕ ਬਿਆਨ ਆਇਆ? ਆਹ ਜਿੰਨਾ ਵੀ ਪੁੱਲ ਆ, ਸਾਰਾ ਪੰਜਾਬ ਦੀ ਹੱਦ ਚ ਆਉਂਦਾ। ਇਹ ADGP ਸਾਹਿਬ ਆਏ ਨੇ, ਇਹ ਕੀ ਨਿਰੀਖਣ ਕਰਨਾ? ਉਹ ਮੁੰਡੇ ਦੇ ਇੱਥੇ ਅੱਖ 'ਚ ਵੱਜੀ, ਉਹ ਦੇਖ ਕੇ ਚਲਾ ਗਿਆ। ਹੱਦ ਹੋ ਗਈ ਯਾਰ।
ਸਾਹਮਣੇ ਵੱਜੀ ਆ ਨਾਲੇ ਬਿਲਕੁਲ ਸ਼ਾਂਤਮਈ।
ਸਾਰੇ ਬਿਆਨ ਲੈ ਕੇ ਚਲੇ ਜਾਂਦੇ।
ਐਵੇਂ ਭਗਵੰਤ ਮਾਨ ਨੂੰ ਸੋਚਣਾ ਚਾਹੀਦਾ, ਜੇ ਕੱਲ੍ਹ ਨੂੰ ਇਹਨਾਂ ਨੇ ਹਰਿਆਣੇ ਵਾਲੇ ਨੇ ਸਾਡਾ ਪੰਜਾਬ ਦੱਬ ਲਿਆ, ਅਸੀਂ ਗੋਲੀਆਂ ਖਾਣ ਨੂੰ ਹੀ ਰੱਖੇ ਆ? ਅਸੀਂ ਕਿਹਦੇ ਵਾਸਤੇ ਰੱਖੇ ਆ? ਹੱਦ ਹੋ ਗਈ ਯਾਰ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਬਾਰਡਰਾਂ ਪਰ ਵੀ ਅਸੀਂ ਲੜੀਏ ਤੇ ਉਰੇ ਵੀ ਅਸੀਂ ਛਿੱਤਰ ਖਾਈਏ।
ਸਾਡੇ ਰਾਜੇ
ਸਭ ਤੋਂ ਘਿਨਾਉਣੀ ਹਰਕਤ ਇਹ ਸਰਕਾਰ ਦੀ, ਆਪਣੀ ਜਗ੍ਹਾ 'ਤੇ ਕਬਜ਼ਾ ਕਰਾਇਆ ਵਾ ਹਰਿਆਣੇ ਦਾ।
ਹਾਂ ਹਾਂ, ਤਾਂ ਤੁਸੀਂ ਕੀ ਚਾਹੁੰਦੇ ਹੋ ਹੁਣ, ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ ਪਿੱਛੇ ਭੇਜੋ ਆਪਣੀ ਜਗ੍ਹਾ 'ਤੇ।
ਜਗ੍ਹਾ ਮਾ ਜਾਣ ਉਹ, ਪੰਜਾਬ ਚ ਆ ਕੇ ਪੰਜਾਬ ਮੇਰੇ ਗੋਲੀਆਂ ਕਰਦੇ।
ਠੀਕ ਹੈ।
ਸਾਡੀ ਜਥੇਬੰਦੀਆਂ ਨੇ ਸਾਨੂੰ ਡੱਕਿਆ ਵਾ। ਜਥੇਬੰਦੀਆਂ ਸਾਨੂੰ ਖੋਲ੍ਹ ਦੇਣ, ਭਾਵੇਂ ਅਸੀਂ ਮਰ ਜਾਈਏ, ਵੇਖੀਂ ਕਰਦੇ ਕੀ ਆ।
ਸ਼ਰੇਆਮ ਉਹ ਇੱਧਰ ਬੰਦੇ ਨਹੀਂ ਦੇਖਦੇ, ਕਿਸੇ ਨਹੀਂ ਦੇਖਦੇ, ਉੱਪਰ ਬਲਾਸਟ ਕਰ ਰਹੇ ਹੈ ਬੰਦਿਆਂ ਦੇ ਉੱਪਰ।
ਅੱਛਾ, ਅੱਜ ਆਪਣੇ ਤੋਂ ਕੋਈ ਅੱਗੇ ਨਹੀਂ ਵਧਿਆ, ਤਾਂ ਵੀ ਇਹ ਚੱਲ ਰਹੀ ਹੈ ਸ਼ੈਲਿੰਗ?
ਸ਼ਾਂਤਮਈ ਖੜੇ, ਸਾਰਾ ਪਬਲਿਕ ਸ਼ਾਂਤਮਈ ਖੜੀ ਸੀ, ਫੇਰ ਵੀ ਉਹਨਾਂ ਨੇ ਪਹਿਲ ਕੀਤੀ ਆ।
ਅਸੀਂ ਤਾਂ ਹੁਣ ਸਾਰੇ ਜਥੇਬੰਦੀਆਂ ਨੇ ਥੱਲੇ
ਸਾਡੀ ਜਥੇਬੰਦੀ ਨੇ ਆਖਿਆ ਹੋਇਆ ਸਾਨੂੰ ਵੀ ਅਸੀਂ ਮੀਟਿੰਗ ਕਰਨੀ ਆ, ਤੁਸੀਂ ਕੁਝ ਨਹੀਂ ਕਰਨਾ, 5 ਵਜੇ ਤੱਕ ਮੀਟਿੰਗ ਆ ਸਾਡੀ। ਉਹਨਾਂ ਨੇ ਫੇਰ ਸ਼ਾਂਤਮਈ ਤਰੀਕੇ ਨਾਲ ਬੈਠੇ ਲੋਕਾਂ ਦੇ ਅੰਨ੍ਹੇਵਾਹ ਫਾਇਰਿੰਗ ਕੀਤੀ ਆ। ਪਲਾਸਟਿਕ ਕੱਲ੍ਹ 35 ਰੌਂਡ ਪਿੱਤਲ ਦੇ ਮਾਰੇ ਆ।
ਠੀਕ ਹੈ ਜੀ।
35 ਰੌਂਡ ਇਹਨਾਂ ਨੇ ਇਕੱਠੇ ਕੀਤੇ, ਪਿੱਤਲ ਰੌਂਡ ਪੜੇ ਆ 35 ਪਿੱਤਲ, 35 ਪਿੱਤਲ ਦੇ, ਬੜੀ ਪਲਾਸਟਿਕ ਮਾਰਾ ਲਹਿਦਾ।
ਹਾਂ ਹਾਂ ਹਾਂ। ਤੁਹਾਡੇ ਮਨ 'ਚ ਕੋਈ ਡਰ ਹੈ?
ਕੋਈ ਡਰ ਨਹੀਂ।
ਕੋਈ ਡਰ ਨਹੀਂ ਹੈ, ਚੜ੍ਹਦੀ ਕਲਾ ਦੇ ਵਿੱਚ ਹੈ, ਚੜ੍ਹਦੀ ਕਲਾ ਦੇ ਵਿੱਚ ਹੈ, ਡਰਦੇ ਨਹੀਂ ਹੈਗੇ। ਚੜ੍ਹਦੀ ਕਲਾ ਦੇ ਵਿੱਚ।
ਕੱਫਣ ਬੰਨ੍ਹ ਕੇ ਆਏ ਆ।
ਪਿੰਡਾਂ ਦਾ।
ਸੋ ਇਹ ਇੱਥੇ ਇੱਕ ਬੋਲੇ
ਬੰਨ੍ਹ ਕੇ ਆਏ ਆ, ਜੇ ਤਾਂ ਸਿਰ ਪਰ ਨਹੀਂ।
ਕਿਸਾਨ ਜਿਹੜੇ ਨੇ ਉਹ ਬਾਰਡਰਾਂ ਤੇ ਹੀ ਬੈਠੇ ਨੇ, ਕੋਈ ਐਦਾਂ ਦੀ ਗੱਲ ਨਹੀਂ ਹੈਗੀ। ਹੁਣ ਅਗਲੇ ਮੀਟਿੰਗ ਜਿਹੜੀ ਹੈ ਐਤਵਾਰ ਨੂੰ, ਯਾਨੀ ਕਿ ਸੰਡੇ ਨੂੰ ਸ਼ਾਮ ਨੂੰ ਫੇਰ ਦੁਬਾਰਾ। ਮੈਂ ਤਾਂ ਇਹੀ ਕਰ ਸਕਦਾ ਕਿ ਮੈਂ ਤਿੰਨ ਵਾਰੀ ਸੈਂਟਰ ਸਰਕਾਰ ਇੱਥੇ ਲਿਆਂਦੀ ਹੈ, ਸਾਹਮਣੇ ਕਿਸਾਨ ਬੈਠੇ ਨੇ, ਗੱਲ ਕਰੋ ਵੀ ਜੇ ਕੋਈ ਦਿੱਕਤ ਆਉਂਦੀ ਹੈ ਮੈਂ ਵਿੱਚ ਖੜੂੰਗਾ, ਦੱਸੋ ਕੀ ਕਰਨਾ ਹੈ। ਜੇ ਸਟੇਟ ਦਾ ਕੋਈ ਮਸਲਾ ਆਉਂਦਾ ਹੈ, ਮੈਂ ਉਹਦੀ ਜ਼ਿੰਮੇਵਾਰੀ ਲਵਾਂਗਾ ਕਿ ਮੈਂ ਠੀਕ ਕਰੂੰਗਾ ਇਹ। ਸੋ ਕਾਫੀ ਵਿਸ਼ਿਆਂ ਤੇ ਬਹੁਤ ਸਾਰੀ ਸਹਿਮਤੀ ਬਣੀ ਹੈ, ਹੋਰ ਵੀ ਹਜੇ ਰਹਿੰਦੇ ਨੇ, ਉਹਨਾਂ ਤੇ ਵੀ ਬਣੂਗੀ। ਸੈਂਟਰ ਸਰਕਾਰ ਤੋਂ ਵੀ ਅਸੀਂ ਇਹ ਅਸ਼ੋਰੈਂਸ ਲਈ ਹੈ ਕਿ ਹਰਿਆਣਾ ਨਾਲ ਗੱਲ ਕਰੋ, ਸ਼ਾਂਤੀ ਰੱਖੀ ਜਾਵੇ। ਤੇ ਇੱਧਰਲੇ ਪਾਸਿਓਂ ਕਿਸਾਨ ਸੰਗਠਨ ਨੇ ਤਾਂ ਕੱਲ ਹੀ ਅਪੀਲ ਕਰਤੀ ਸੀ ਕਿ ਸ਼ਾਂਤੀ ਰੱਖੋ, ਰੱਖੀ ਵੀ ਹੈ ਉਹਨਾਂ ਨੇ।